ਵਿਦਿਅਕ ਟੂਰ ਸੈਰ ਸਪਾਟੇ ਦੀ ਆਗਿਆ ਸੰਬੰਧੀ ਸਕੂਲ ਮੁਖੀ ਨੂੰ ਬਿਨੈ ਪੱਤਰ। ਸੇਵਾ ਵਿਖੇ, ਕਿਉਂਕਿ ਜੋ ਵੀ ਬਿਨੈ ਪੱਤਰ ਨੇ ਉਹ ਹਮੇਸ਼ਾ ਸੇਵਾ ਵਿਖੇ ਨਾਲ ਸ਼ੁਰੂ ਹੁੰਦੇ ਆ। ਸੇਵਾ ਵਿਖੇ, ਮੁੱਖ ਅਧਿਆਪਕ ਜੀ, ਸਰਕਾਰੀ ਹਾਈ ਸਕੂਲ ਲਾ ਲਓ, ਅਤੇ ਅੱਗੇ ਜਿਹੜਾ ਵੀ ਤੁਹਾਡਾ ਸਕੂਲ ਦਾ ਨਾਮ ਆ ਜਾਂ ਜਿੱਥੇ ਵੀ ਤੁਹਾਡਾ ਸ਼ਹਿਰ ਆ ਜਾਂ ਪਿੰਡ ਆ, ਉਸ ਦਾ ਨਾਮ ਲਿਖਣਾ। ਫਿਰ ਅੱਗੇ ਸ੍ਰੀਮਾਨ ਜੀ, ਜੇ ਤਾਂ ਮੁੱਖ ਅਧਿਆਪਕ ਲਿਖਾਂਗੇ ਫਿਰ ਅਸੀਂ ਸ੍ਰੀਮਾਨ ਜੀ, ਜੇ ਮੁੱਖ ਅਧਿਆਪਕਾ ਲਿਖਾਂਗੇ ਫਿਰ ਅਸੀਂ ਸ੍ਰੀਮਤੀ ਜੀ। ਬੇਨਤੀ ਹੈ ਕਿ ਅਸੀਂ ਅੱਗੇ ਮੈਂ ਡੈਸ਼ ਪਾ ਦਿੱਤੀ। ਡੈਸ਼ ਦਾ ਮਤਲਬ ਇਹ ਆ ਕਿ ਜਿਹੜੀ ਵੀ ਕਲਾਸ ਦੇ ਬੱਚੇ ਵਿਦਿਅਕ ਟੂਰ ਲਈ ਜਾਂ ਸੈਰ ਸਪਾਟੇ ਲਈ ਸਕੂਲ ਦੇ ਮੁਖੀ ਤੋਂ ਆਗਿਆ ਲੈਣੀ ਚਾਹੁੰਦੇ ਨੇ, ਤਾਂ ਉਹ ਆਪਣੀ ਇੱਥੇ ਜਮਾਤ ਦੱਸਣਗੇ। ਅਸੀਂ ਡੈਸ਼ ਜਾਂ ਖਾਲੀ ਥਾਂ ਜਮਾਤ ਦੇ ਵਿਦਿਆਰਥੀ ਸਾਇੰਸ ਸਿਟੀ ਕਪੂਰਥਲਾ ਵਿਖੇ ਵਿਦਿਅਕ ਟੂਰ 'ਤੇ ਜਾਣਾ ਚਾਹੁੰਦੇ ਹਾਂ। ਸਾਇੰਸ ਸਿਟੀ ਕਪੂਰਥਲਾ ਵਿਦਿਅਕ ਟੂਰ ਆ ਕਿਉਂਕਿ ਉੱਥੇ ਬਹੁਤ ਜ਼ਿਆਦਾ ਚੀਜ਼ਾਂ ਨੇ ਜਿਹੜੀਆਂ ਸਾਡੇ ਸਾਇੰਸ ਵਿਸ਼ੇ ਨਾਲ ਸੰਬੰਧਿਤ ਨੇ। ਤਕਰੀਬਨ ਸਾਰਾ ਕੁਛ ਇਸੇ ਕਰਕੇ ਨਾਮ ਸਾਇੰਸ ਸਿਟੀ ਪਿਆ। ਸਾਡੇ ਜਮਾਤ ਇੰਚਾਰਜ ਜਾਣ ਲਈ ਮੰਨ ਗਏ ਹਨ। ਅਸੀਂ ਲਿਖਤੀ ਆਗਿਆ ਆਪਣੇ ਮਾਪਿਆਂ ਤੋਂ ਲੈ ਲਈ ਹੈ। ਅਸੀਂ ਆਸ ਕਰਦੇ ਹਾਂ ਕਿ ਆਪ ਸਾਨੂੰ ਵਿਦਿਅਕ ਟੂਰ 'ਤੇ ਜਾਣ ਦੀ ਆਗਿਆ ਦੇਵੋਗੇ। ਅਸੀਂ ਆਪ ਜੀ ਦੇ ਅਤੀ ਧੰਨਵਾਦੀ ਹੋਵਾਂਗੇ। ਆਪ ਜੀ ਦੇ ਆਗਿਆਕਾਰੀ, ਜਮਾਤ ਖਾਲੀ ਥਾਂ ਦੇ ਵਿਦਿਆਰਥੀ। ਯਾਨੀ ਇੱਥੇ ਆਪਾਂ ਫਿਰ ਜਿਹੜੀ ਜਮਾਤ ਦੇ ਬੱਚੇ ਜਾਣਾ ਚਾਹੁੰਦੇ ਆ, ਉਹ ਆਪਣੀ ਇੱਥੇ ਜਮਾਤ ਨੂੰ ਦੱਸਣਗੇ। ਫਿਰ ਮਿਤੀ ਪਾਵਾਂਗੇ। ਮਿਤੀ ਜਿਵੇਂ ਆਪਾਂ ਜਿਸ ਦਿਨ ਪੇਪਰ ਆ ਉਸ ਦਿਨ ਦੀ ਵੀ ਪਾ ਸਕਦੇ ਹਾਂ, ਜਿਸ ਦਿਨ ਕਾਪੀ 'ਤੇ ਲਿਖ ਰਹੇ ਹਾਂ ਉਸ ਦਿਨ ਦੀ ਵੀ ਪਾ ਸਕਦੇ ਹਾਂ, ਜਿਸ ਦਿਨ ਟੀਚਰ ਟੈਸਟ ਲੈ ਰਹੇ ਨੇ ਉਸ ਦਿਨ ਦੀ ਵੀ ਪਾ ਸਕਦੇ ਹਾਂ।
ਤੇ ਮਿਤੀ ਪਾ ਦਿੱਤੀ ਅਸੀਂ 11 ਜਨਵਰੀ 2026। ਇੱਥੇ ਸਾਨੂੰ ਇਸ ਗੱਲ ਦਾ ਖਾਸ ਧਿਆਨ ਰੱਖਣਾ ਪੈਣਾ ਕਿ ਜਿਹੜਾ ਮਹੀਨਾ ਵਾ, ਉਸ ਮਹੀਨੇ ਦਾ ਨਾਮ ਸਾਨੂੰ ਲਿਖਣਾ ਪੈਣਾ ਗੁਰਮੁਖੀ ਲਿਪੀ, ਜਿਵੇਂ ਜੱਜਾ, ਨੰਨਾ, ਵਾਵਾ, ਰਾਰੇ, ਬਿਹਾਰੀ, ਜਨਵਰੀ। ਹੁਣ ਕਈ ਵਾਰੀ ਇਹ ਆ ਜਾਂਦਾ ਕਿ ਸਕੂਲ ਦੇ ਵਿੱਚ ਪ੍ਰਿੰਸੀਪਲ ਨੇ, ਆਮ ਤੌਰ 'ਤੇ ਜਿਹੜੇ ਸੀਨੀਅਰ ਸੈਕੰਡਰੀ ਸਕੂਲ ਨੇ ਉਹਨਾਂ ਦੇ ਵਿੱਚ ਪ੍ਰਿੰਸੀਪਲ ਨੇ, ਠੀਕ ਆ, ਮੁੱਖ ਅਧਿਆਪਕ ਨਹੀਂ, ਕਿਉਂਕਿ ਉਹ 12ਵੀਂ ਤੱਕ ਦੇ ਸਕੂਲ ਨੇ। ਉੱਥੇ ਅਸੀਂ ਸੇਵਾ ਵਿਖੇ ਪ੍ਰਿੰਸੀਪਲ ਸਾਹਿਬ ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਉਸ ਤੋਂ ਬਾਅਦ ਜੋ ਵੀ ਸਾਡਾ ਪਿੰਡ ਜਾਂ ਸ਼ਹਿਰ ਵਿੱਚ ਹੈਗਾ। ਹੁਣ ਕਈ ਵਾਰੀ ਸਕੂਲਾਂ ਦੇ ਵਿੱਚ ਸਮਾਰਟ ਸ਼ਬਦ ਲਿਖਿਆ ਵਾ। ਹੁਣ ਜੋ ਵੀ ਤੁਹਾਡੇ ਸਕੂਲ ਦਾ ਨਾਮ ਲਿਖਿਆ ਵਾ, ਤੁਸੀਂ ਉਸ ਤਰੀਕੇ ਦੇ ਨਾਲ ਸੇਵਾ ਵਿਖੇ ਤੋਂ ਬਾਅਦ ਸੰਬੋਧਨ ਕਰਨਾ, ਉਸ ਤਰੀਕੇ ਨਾਲ ਤੁਸੀਂ ਉਸ ਚੀਜ਼ ਨੂੰ ਲਿਖਣਾ, ਇਸ ਚੀਜ਼ ਦਾ ਖਾਸ ਧਿਆਨ ਰੱਖਣਾ। ਹਾਂਜੀ, ਕਈ ਵਾਰੀ ਸਾਨੂੰ ਪੇਪਰ ਦੇ ਵਿੱਚ ਲਿਖ ਕੇ ਆ ਜਾਂਦਾ ਵਾ ਕਿ ਤੁਸੀਂ ਸਕੂਲ ਮੁਖੀ ਨੂੰ ਜਾਂ ਪ੍ਰਿੰਸੀਪਲ ਸਾਹਿਬ ਨੂੰ, ਫਿਰ ਜੇ ਸਾਨੂੰ ਲਿਖ ਕੇ ਆ ਗਿਆ ਪੇਪਰ ਦੇ ਵਿੱਚ ਤਾਂ ਸਾਨੂੰ ਉਸੇ ਤਰੀਕੇ ਨਾਲ ਲਿਖਣਾ ਪੈਣਾ, ਬੇਸ਼ੱਕ ਸਾਡਾ ਸਕੂਲ ਹਾਈ ਸਕੂਲ ਆ ਜਾਂ ਮਿਡਲ ਸਕੂਲ ਆ। ਇਸ ਗੱਲ ਦਾ ਖਾਸ ਧਿਆਨ ਰੱਖਣਾ ਆਪਾਂ।